ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਵੀਰ ਜੀ, ਕੀ ਹਾਲ ਜੇ?
ਹੋਰ ਵਧੀਆ ਬਾਈ ਜੀ।
ਹੋਰ ਸੁਣਾਓ? ਘਰ ਪਰਿਵਾਰ ਸਿਹਤਾਂ ਠੀਕ ਹੈ ਜੀ?
ਸਭ ਠੀਕ ਹੈ ਜੀ। ਹਾਂਜੀ ਹਾਂਜੀ, ਸਭ ਠੀਕ।
ਚਲੋ ਵਧੀਆ ਜੀ, ਵਧੀਆ।
ਮਿਹਰਾਂ ਤੁਹਾਡੀ ਜੀ।
ਹੋਰ ਆਏ ਨਹੀਂ 2-4 ਦਿਨ ਪਹਿਲਾਂ ਵੀ ਤੁਸੀਂ ਮੇਰੇ ਖਿਆਲ ਨਾਲ?
ਹਾਂਜੀ ਹਾਂਜੀ।
ਥੋੜਾ ਰੌਲੇ ਜਿਹੇ ਕਰਕੇ ਹਨ।
ਆ ਰੋਲੇ ਜਿਹੇ ਕਰਕੇ।
ਚਲੋ ਪ੍ਰਮਾਤਮਾ ਨੇ ਵੀ ਬੜਾ ਸੰਤੋਖ ਨਾਲ ਸਾਰਾ ਕੰਮ ਸਾਂਭ ਲਿਆ, ਕਰ ਲਿਆ, ਜਿੱਦਾਂ ਵਧੀਆ ਹੋ ਗਿਆ ਜਿੱਦਾਂ ਵੀ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਔਖਾ ਹੋ ਜਾਣਾ ਸੀ ਕੰਮ ਬਾਈ ਜੀ ਨੇ ਜਾਣਾ।
ਹਾਂ ਬਿਲਕੁਲ, ਇਹ ਚੀਜ਼ ਦਾ ਸਾਰਿਆਂ ਨੂੰ ਬਹੁਤ ਘਾਟਾ ਜੀ, ਸਾਰੇ ਕਾਰੋਬਾਰੀ ਨੂੰ ਵੀ, ਪਰਿਵਾਰ ਨੂੰ ਵੀ, ਸਾਰੇ ਮੰਨ ਲਓ ਵੀ ਸਿਸਟਮ ਹੀ ਗਲਤ ਹੋ ਜਾਂਦਾ ਜੀ।
ਹਾਂਜੀ ਹਾਂਜੀ ਹਾਂਜੀ। ਸਾਰਾ ਸਾਰਾ ਵਪਾਰ ਸਿਸਟਮ ਗਲਤੀ ਹੋ ਗਿਆ ਸੀ ਜੀ।
ਪਰਮਾਤਮਾ ਹਰ ਇੱਕ ਤੇ ਮਿਹਰ ਕਰੇ।
ਚਲੋ ਬਾਕੀ ਚਲੋ ਵਧੀਆ ਹੋ ਗਿਆ।
ਹੋਰ ਸੰਦੀਪ ਵੀਰ ਜੀ ਠੀਕ ਠਾਕ ਹੈ ਜੀ?
ਹਾਂਜੀ ਹਾਂ, ਠੀਕ ਹੈ ਜੀ।
ਵਧੀਆ, ਬਹੁਤ ਵਧੀਆ, ਕਿਰਪਾ ਵਾਹਿਗੁਰੂ ਦੀ।
ਤੇ ਕਿਵੇਂ ਚੱਲ ਰਿਹਾ ਕੰਮ ਜੀ ਫਿਰ?
ਤੁਸੀਂ ਸੁਣਾਓ, ਠੀਕ ਠਾਕ?
ਚਲੋ ਚਲੋ, ਤੇ ਕਰੀ ਸ਼ੁਰੂ।
ਲਓ ਜੀ, ਅੱਜ 11 ਕੁ 10 11 ਪੀਸ ਹੈ ਜੀ।
ਕਿੰਨੇ ਪੀਸ ਹੈ ਜੀ ਅੱਜ ਫਿਰ? ਕਰੀ ਸ਼ੁਰੂ ਜੀ, ਆ ਜਾਓ।
ਹਾਂਜੀ ਹਾਂਜੀ। ਆਹ ਸੰਦੀਪ ਵੀਰ ਜੀ ਪਹਿਲਣ ਵੱਛੀ ਹੈ, ਮੂੰਹੋਂ ਚਾਰ ਦੰਦ ਹੈ ਵੈੜ, ਠੀਕ ਹੈ, ਫਿਕਸ ਆਰਡਰ, ਬਹੁਤ ਸੋਹਣੀ ਹੈ, ਵੱਛੀ ਮਗਰ ਹੈ ਇਹਦੇ, ਠੀਕ ਹੈ।
ਹਾਂਜੀ ਹਾਂਜੀ, ਠੀਕ ਆ। ਹਾਂਜੀ ਹਾਂਜੀ,
ਬੌਲਾ ਹੀ ਵੱਛੀ ਥੱਲੇ 20-22 ਕਿਲੋ ਦੇ ਨੀਅਰ ਅਬਾਊਟ ਹੋਊਗਾ।
ਠੀਕ ਆ।
ਅੱਜ ਤੀਜਾ ਦਿਨ ਹੈ ਵੱਛੀ ਨੂੰ, ਤੋਰ ਕੇ ਵਿਖਾਇਓ,
ਹਾਂਜੀ, ਖੋਲੋ ਜੀ।
ਲੱਗ ਰਿਹਾ ਕਰੋ
ਲਓ ਜੀ, ਦੇਖੋ ਵੱਡੀ ਵੈੜ ਆ ਪੂਰੀ ਤੇ ਮਗਰ ਵੱਛੀ ਆ। ਤੇ ਬਾਈ ਜੀ ਫਿਰ ਕਿੰਨਾ ਕਰ ਜੂ ਫਿਰ ਦੁੱਧ ਤੁਹਾਡਾ ਨਾਲ ਜੀ?
ਕਿਆ ਲੱਗ। ਸੰਦੀਪ ਵੀਰ ਜੀ 20 ਕਿਲੋ ਤੋਂ ਪਲੱਸ ਹੀ ਹੋਊਗਾ ਅੱਜ ਦੀ ਡੇਟ ਦੇ ਵਿੱਚ।
ਅੱਛਾ, ਠੀਕ ਹੈ ਜੀ।
ਹਾਂ, ਆਰਡਰ ਬਹੁਤ ਪਿਆਰਾ, ਫਿਕਸ ਆਰਡਰ ਹੈ ਵੱਛੀ ਦਾ,
ਬਸ ਠੀਕ। ਹਾਂਜੀ ਹਾਂਜੀ, ਬਿਲਕੁਲ ਜੀ। ਚੁਆਈ ਜੋ ਐ ਵਧੀਆ ਜੀ।
ਬਹੁਤ ਇੱਕ ਨੰਬਰ ਹੈ ਜੀ।
ਚਲੋ ਆ ਜਾਓ ਵੀਰ ਜੀ, ਆ ਜਾਓ। ਬਸ ਠੀਕ ਆ।
ਅੱਜ ਆਫਰਾਂ ਹੀ ਜਾਣੀਆਂ ਸੰਦੀਪ ਵੀਰ ਜੀ।
ਅੱਛਾ, ਆਫਰਾਂ ਹੀ ਆ ਜੀ, ਚੱਲਣ ਦੋ।
ਬਿਲਕੁਲ।
ਹਾਂਜੀ।
ਇਹ ਸੰਦੀਪ ਵੀਰ ਜੀ 72,000 ਦੀ ਦੇ ਦਾਂਗੇ।
72,000 ਦੀ?
ਹਾਂ ਬਿਲਕੁਲ ਜੈਨੂਅਨ, ਹਾਂ ਨਾ ਹੀ, ਹਾਂ ਨਾ ਹੀ, ਕੋਈ ਹਾਂ ਕੋਈ ਛੋੜ ਨਹੀਂ, ਸੁੱਕੇ ਪੁੱਕੇ ਬਸ ਚੱਲੇਗਾ ਕੰਮ।
ਹਾਂ ਨਹੀਂ, ਚਲੋ ਛੋੜ ਕਰ ਦਿਓ ਮੁੱਕੇ। ਬਸ ਕੋਈ ਛੋੜ ਨਹੀਂ, ਸੁੱਕੇ ਬੁੱਕੇ। ਚਲੋ ਆ ਜਾਓ ਫਿਰ ਇੱਧਰ।
ਆ ਗੱਬਣ ਵੱਛੀ ਕੱਢੋ ਇੱਧਰ, ਤੋਰ ਵੈੜ ਉੱਥੇ ਬੰਦ, ਉੱਥੇ ਲੈ ਆਓ।
ਗੱਬਣ ਵੱਛੀ, ਆ ਜਾਓ ਜੀ। ਇਹ ਕਿੰਨੇ ਟਾਈਮ ਲਊਗੀ ਜੀ?
ਇਹ ਸੰਦੀਪ ਵੀਰ ਜੀ 4 ਤੋਂ 5 ਦਿਨ ਲਊਗੀ, ਬਹੁਤ ਪਿਆਰੀ ਵੱਛੀ ਹੈ।
4 ਤੋਂ 5। ਦੂਜਾ ਸੂਆ ਜੀ?
ਪਹਿਲਾ ਸੂਆ, ਦੋ ਦੰਦ ਆ ਵੱਛੀ।
ਅੱਛਾ, ਪਹਿਲਾ ਸੂਆ, ਦੋ ਦੰਦ ਵੈੜ ਹੈ ਜੀ।
ਉੱਥੇ ਬਸ।
ਇਹ ਵੀ ਵੈੜ ਚੈੱਕ ਕਰੋ, ਆਹ ਦੇਖੋ। ਠੀਕ ਹੈ।
ਇਹ ਸੰਦੀਪ ਵੀਰ ਜੀ ਬਹੁਤ ਝੋਲੀ ਝਾਲੀ ਬਹੁਤ ਖੁੱਲੀ ਹੈ ਵੱਛੀ।
ਕਿੰਨੇ ਟਾਈਮ ਲੈ ਜੂ? ਬਸ 2-4 ਦਿਨ ਲਊ ਨਾ ਜੀ? ਹਾਂਜੀ ਹਾਂਜੀ
ਨਹੀਂ ਸੰਦੀਪ ਵੀਰ ਜੀ ਅਜੇ 5-4 ਦਿਨ ਲਏ ਨੇ, ਪਰ ਵੱਛੀ ਦੀ ਕੁਆਲਿਟੀ ਬਹੁਤ ਬਣੂ, ਬਹੁਤ ਸੋਹਣੀ ਵੱਛੀ, ਬਹੁਤ ਸੋਹਣਾ udder quality, height, length, beauty ਬਾਟੀ ਬਹੁਤ ਪਿਆਰੀ ਹੈ ਵੱਛੀ ਦੀ।
ਹਾਂਜੀ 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 ਹਾਂਜੀ।
ਤੋਰੇ ਉਹਨੂੰ।
ਤੋਰ ਲਓ ਜੀ ਇਹਨੂੰ ਵੀ।
ਜਿਹੜੇ ਰੇਟ ਤੇ ਅੱਜ ਦੇ ਸੰਦੀਪ ਵੀਰ ਦੇਣ ਲੱਗੇ, ਅੱਜ ਤੋਂ 5-4 ਦਿਨਾਂ ਜਿੱਦਣ ਵੱਛੀ ਤਿਆਰ ਹੋ ਗਈ ਉਦਣ ਇਹ ਮੁੱਲ ਦੀ ਨਹੀਂ ਮਿਲਣੀ, ਠੀਕ ਹੈ ਜੀ।
ਠੀਕ ਆ।
ਇਹ 82,000 ਦੀ ਵੱਛੀ, ਹਾਂ ਨਾ ਦੇ, ਹਾਂ ਨਾ, ਦੋ ਦੰਦ ਮੂੰਹਾਂ ਵੱਛੀ,
ਬਸ 82,000 ਦੀ, ਹਾਂ ਨਹੀਂ। ਚਲੋ ਦੋ ਦੰਦ ਜੀ, 82,000 ਦੀ, ਹਾਂ ਨਹੀਂ। ਆ ਜਾਓ ਜੀ।
ਦੁੱਧ ਵੀ 25 ਲੀਟਰ ਦੀ ਗਾਰੰਟੀ ਦਊਗੀ ਵੱਛੀ।
25 ਕਿਲੋ ਗਰੰਟੀ, ਬਸ ਠੀਕ।
ਹਾਂ, ਬਰੀਡ ਕੁਆਲਿਟੀ ਬਹੁਤ ਸੋਹਣੀ ਬੈਠ ਦੀ।
ਚਲੋ ਠੀਕ ਆ,
ਉਹ ਛੋਟੀ ਫੜ
ਲਿਆਓ ਜੀ, ਇਹ ਵੀ ਲਿਆਓ।
ਆ ਲਿਆ, ਆ ਸੂਈ ਲਿਆ, ਇਹਦੀ ਵੱਛੀ ਠਾ ਉੱਥੇ ਕਰ।
ਇਹ ਸੂਈ ਹੈ ਬਾਈ ਜੀ ਇਹ ਵੀ?
ਇਹ ਸੰਦੀਪ ਵੀਰ ਜੀ ਇਹ ਥੱਲੇ 22-23 ਕਿਲੋ ਬੌਲਾ ਹੋਊਗਾ ਇਹਦੇ ਥੱਲੇ।
22 23 ਕਿਲੋ ਇਸ ਟਾਈਮ ਬੋਲਾ ਹੀ ਆ।
ਹਾਂ ਉੱਥੇ ਬੰਨੇ ਫੇਸ ਵਿਖਾਇਓ ਐਨ, ਤੋਰ ਦਿਓ ਰਾਣੇ ਅੰਸ਼, ਤੋਰ ਦੋ, ਤੋਰ ਦੋ।
ਤੋਰ ਹਾਂ, ਰਾਣੇ ਤੋਰੋ। ਲਓ ਜੀ, ਵੇਖੋ ਕਰਾਂ ਦੀ।
ਕਰੀ।
ਵੱਛੀ ਆ ਗਈ ਮਗਰ ਜੀ? ਹੈ ਬਾਈ ਜੀ?
ਵੱਛੀ ਬਹੁਤ ਪਿਆਰੀ ਸੰਦੀਪ ਵੀਰ ਇਹਦੀ।
ਠੀਕ ਆ।
ਇਹਨੂੰ 2 ਕੁ ਦਿਨ ਹੀ ਹੋਏ ਆ ਸੂਈ ਨੂੰ ਵੱਛੀ ਨੂੰ। ਹਾਈਟ ਹੂਈਟ ਬੇਲ ਬੂਲ ਬਹੁਤ ਪਿਆਰੀ ਆ ਵੱਛੀ, ਚਾਰੇ ਦੰਦ ਆ ਵੱਛੀ ਦੇ।
ਨਹੀਂ, ਵੱਡੀ ਵੱਡੀ ਬੈੜ ਹੈ, ਨਸਲ ਆ ਪੂਰੀ ਬੈੜ ਤੇ।
ਉਹ ਵੱਛੀ ਹੈ ਮਗਰ ਇਹਦੇ।
ਹੂੰ।
ਤੋਰ ਦਿਓ ਇੱਕ ਵਾਰੀ ਫੇਰ ਪਰਾਂ ਨੂੰ।
ਇਹਦੀ ਬਾਈ ਜੀ ਫਿਰ ਕੀਮਤ?
ਇਹ 90,000 ਦੀ ਜੈਸ ਨੋ ਦਵਾਂਗੇ ਸੰਦੀਪ ਵੀਰ ਜੀ, 90,000 ਦੀ।
ਯਸ ਨੂੰ 90,000 ਦੀ।
ਦੁੱਧ 30 ਲੀਟਰ ਦੀ ਗਰੰਟੀ ਦਵਾਂਗੇ ਵੱਛੀ ਦੀ।
ਚਲੋ, 90,000 ਦੀ ਯਸ ਨੋ ਜੀ ਤੇ 30 ਕਿਲੋ ਗਾਰੰਟੀ ਫੁੱਲ।
ਅੱਜ ਵੱਛੀ ਥੱਲੇ, ਹਾਂ, ਫਿਕਸ ਆਰਡਰ ਆ, ਆਰਡਰ ਵੀ ਸੰਦੀਪ ਵੀਰ ਜੀ ਫਿਕਸ ਆ ਜੀ।
ਆ ਜਾਓ, ਲਿਆਓ। ਹਾਂਜੀ ਹਾਂਜੀ, ਬਿਲਕੁਲ।
ਥਣ ਥੁਣ ਬਹੁਤ ਪਿਆਰਾ ਲੱਗਾ ਇਹਨੂੰ।
ਆ ਜਾਓ। ਠੀਕ ਆ। ਕੀ ਆ?
ਨਹੀਂ ਸੰਦੀਪ ਵੀਰ ਜੀ, ਇਹ 2-4 ਦਿਨ ਲੈਂਦੀ ਆ।
ਅੱਛਾ, 2-4 ਦਿਨ ਲਊਗੀ ਜੀ।
ਹਾਂ, ਬਣੂ ਬਣੂ ਬਹੁਤ ਸੋਹਣੀ ਬਣੀ, ਵੈਸੇ ਵੀ ਚੰਗੀ ਆ ਮੁੱਲ ਦੇ ਹਿਸਾਬ ਨਾਲ ਤੇ ਵਜੂਦ ਦੇ ਹਿਸਾਬ ਨਾਲ।
ਠੀਕ ਆ।
ਦੁੱਧ 18-19 ਕਿਲੋ ਮਾਲਕਾਂ ਦੇ ਕਹਿਣ ਤੇ ਪਹਿਲੇ ਸੂਏ ਕੱਢਿਆ ਵਾ ਇਹਨੇ, ਕੱਢਿਆ ਵਾ ਪਹਿਲੇ ਸੂਏ, ਦੁੱਧ ਪਲੱਸ ਕੱਢੇਗੀ।
ਅੱਛਾ, ਕਰ ਜੂ ਇਹਨੇ ਹੈ ਜੀ। ਅੱਛਾ, ਕੱਢਿਆ। ਹਾਂਜੀ ਹਾਂਜੀ।
ਠੰਡੀ ਸੀਲ ਬਹੁਤ, ਥਣ ਥੁਣ ਬਹੁਤ ਪਿਆਰਾ ਲੱਗਾ ਆ, ਦੇਖਿਓ ਚੁਆਈ ਚੁਈ ਬਹੁਤ ਪਿਆਰੀ,
ਹੂੰ। ਨਹੀਂ, ਠੀਕ ਹੈ ਜੀ।
ਦੁੱਧ ਬਹੁਤ ਸੋਹਣਾ ਕੱਢੂਗੀ।
ਇਹ ਬਾਈ ਜੀ ਫਿਰ ਕਿੰਨਾ ਕਰ ਜੂ ਤੁਹਾਡਾ ਸੁਣਨ ਦਾ?
ਸੰਦੀਪ ਜੀ, ਇਹਦਾ ਪਤਾ ਹੀ ਕੋਈ ਨਹੀਂ, ਭਾਵੇਂ 24-25 ਕਿਲੋ ਨੂੰ ਦੁੱਧ ਨੂੰ ਹੱਥ ਮਾਰ ਜੇ।
ਹਾਂ,
18-19 ਕਿਲੋ ਮਾਲਕਾਂ ਦੇ ਕਹਿਣ ਤੇ ਪਹਿਲੇ ਸੂਏ ਦੁੱਧ ਕੱਢਿਆ ਇਹਨੇ।
ਠੀਕ ਹੈ।
ਠੰਡੀ ਸੀਲ ਬਹੁਤ ਆ।
ਹਾਂਜੀ।
ਇਹ ਮੁੱਲ ਜੋ ਮਰਜ਼ੀ ਕਰਵਾਈਏ, ਇਹ 67,000 ਦੀ ਹਾਂ ਨਾ ਦੇ ਦਾਂਗੇ।
67,000 ਦੀ ਹਾਂ ਨਾ।
ਹਾਂ ਨਾ।
ਚਲੋ ਬਸ ਠੀਕ ਆ, ਲੈ ਜਾਓ ਜੀ। ਤੇ ਉਧਰ ਇਹ ਜੀ?
ਇਹ ਸੰਦੀਪ ਵੀਰ ਦਿਨ ਤੇ ਲੈਂਦੀ 5-6, ਠੀਕ ਆ, 5, 6, 7 ਦਿਨ।
ਹਾਂਜੀ ਹਾਂਜੀ
ਜਿਹੜੇ ਰੇਟ ਤੇ ਅੱਜ ਦੇ ਦਾਂਗੇ ਇਹਨੂੰ, ਇਹ ਕੱਲ ਨੂੰ ਇੱਕ 20-25 ਦੀ ਤਿਆਰ ਹੋਣੀ ਆ।
ਹਾਂਜੀ,
ਅੱਜ ਬਿਲਕੁਲ ਜੈਨੂਅਨ ਰੇਟ ਤੇ ਦੇ ਦਾਂਗੇ।
ਬਿਲਕੁਲ। ਤੇ ਕਿੰਨਾ ਕਿੰਨਾ ਕਰ ਜੂ ਦੁੱਧ ਬਾਈ ਜੀ ਤੁਹਾਡਾ ਸੁਣੋ ਜੀ ਇਹ?
ਸੰਦੀਪ ਵੀਰ, ਦੁੱਧ ਕੱਢ ਦੂਗੀ 25, 26, 28 ਲੀਟਰ ਦੇ ਨੀਅਰ ਅਬਾਊਟ ਕੱਢ ਦੂਗੀ। ਹਾਈਟ, ਲੈਂਥ, ਕੱਦ, ਵਿੱਡ, ਕੁਆਲਿਟੀ ਕੂਲਟੀ ਬਹੁਤ ਚੰਗੀ ਆ।
ਠੀਕ ਆ।
ਜਾਇਜ਼ ਰੇਟ ਤੇ ਅੱਜ ਦੀ ਡੇਟ 'ਚ 90,000 ਦੀ ਜੈਸ ਨੂੰ ਆ।
90,000 ਦੀ ਜੈਸ ਨੂੰ ਹੀ।
ਜੇ 2-3 ਦਿਨਾਂ ਨੂੰ ਤਿਆਰ ਹੁੰਦੀ ਫਿਰ ਕੁਝ ਮੁੱਲ ਹੋਰ ਹੀ ਹੋਊ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਲਓ ਜੀ, 90,000 ਦੀ ਜੈਸ ਨੂੰ ਹੀ ਹੈ ਜੀ। ਚਲੋ ਲੈ ਜਾਓ ਜੀ ਇਹਨੂੰ ਵੀ।
ਹਾਂ,
ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੰਦੀਪ ਵੀਰ ਪਰਸੋਂ ਸੂਈ ਆ ਝੋਟੀ।
ਅੱਛਾ।
ਹਾਂ, ਮੂੰਹੋਂ ਚਾਰ ਦੰਦ ਹੈ, ਸੂਆ ਦੂਜਾ ਵਾ।
ਹੂੰ। ਦੂਜਾ ਸੂਆ।
ਹਾਂ, ਸੂਆ ਦੂਜਾ ਵਾ, ਮੂੰਹੋਂ ਚਾਰ ਦੰਦ ਹੈ।
ਤੇ ਹੁਣ ਇਸ ਟਾਈਮ ਬੋਲਾ ਕਿੰਨਾ ਬਾਈ ਜੀ?
ਇਹ ਬੌਲਾ ਵੀ ਜੀ ਸੰਦੀਪ ਵੀਰ ਸਟਾਰਟਿੰਗ 13-14 ਕਿਲੋ ਹੋਊਗਾ ਝੋਟੀ ਥੱਲੇ।
13-14 ਕਿਲੋ।
ਆਹ ਬੱਚਾ ਵਾ ਜੇ, ਮੇਲ ਕਾਫ ਆ।
ਠੀਕ ਆ। ਤੇ ਇਹ ਵੀ ਵੀਰੇ ਖੋਲੋ।
ਤੇ ਤੋਰ ਕੇ
ਲਓ ਜੀ, ਦੇਖੋ
ਬਹੁਤ ਸੋਹਣੀ ਹਾਈਟ ਲੈਂਥ ਬਹੁਤ ਸੋਹਣੀ, ਜੈਡ ਬਲੈਕ ਝੋਟੀ,
ਵੱਡੀ ਜਿਹੜੀ ਸਾਰਾ ਇਹ ਵੀ ਉਧਰੋਂ ਹੀ ਆਈਆਂ ਸਾਰੀ ਝੋਟੀਆਂ ਹਰਿਆਣਾ ਜੋ ਸਾਰਾ ਹਰਿਆਣਾ ਦੇ ਮਾਲ ਹੀ ਆ ਨਾ ਜੀ।
ਹਰਿਆਣਾ ਹਰਿਆਣਾ। ਹਾਂ ਜੀ, ਲੇਵਾ ਵਿਖਾ ਦਿਓ,
ਆਹ ਦੇਖ, ਬਸ ਠੀਕ ਹੈ। ਲੇਬਰ ਰਸੂਲ ਤੇ ਕਰ ਲੱਗਾ ਪਿਆ ਜੀ।
ਲੈ ਆਇਓ।
ਆ ਜਾਓ ਜੀ। ਕੱਟਾ ਕੱਟੀ ਜੀ?
ਕੱਟਾ ਜੀ ਸੰਦੀਪ ਵੀਰ। ਇਹ ਬਿੱਥੀ 'ਚ ਕੱਲਾ ਕੱਲਾ ਥਣ ਲੱਗਾ ਝੋਟੀ ਦਾ ਜੀ।
ਹੂੰ,
ਦੁੱਧ 17 18 ਕਿਲੋ ਸੰਦੀਪ ਵੀਰ ਦੁੱਧ ਝੋਟੀ ਨਾਪ ਦੂ। ਸਟਾਰਟਿੰਗ ਬਹੁਤ ਸੋਹਣੀ ਹੈ ਇਹਦੀ ਬੋਲੇ ਦੀ।
ਠੀਕ ਹੈ ਜੀ। ਤੇ ਬਾਈ ਜੀ
ਹਾਈਟ ਵੇਟ ਪਿੱਠ ਪੁੜਾ ਬਹੁਤ ਪਿਆਰਾ ਵਾ।
ਅਮਰ ਜੀ, ਫਿਰ ਇਹਦੀ ਕੀਮਤ ਕੀ ਹੈ ਬਾਈ ਜੀ ਫਿਰ ਇਹਦੀ?
ਸੰਦੀਪ ਵੀਰ ਜੀ, ਮੁੱਲ ਕਰਾਉਣ ਨੂੰ ਜੋ ਮਰਜ਼ੀ ਕਰਵਾਈ ਜਾਈਏ।
ਹਾਂਜੀ,
ਠੀਕ ਹੈ ਜੀ। ਅੱਜ ਦੀ ਡੇਟ 'ਚ 1,85,000 ਦੀ ਜੈਸ ਨੂੰ ਦਵਾਂਗੇ ਜੀ।
1,85,000 ਜੀ, ਯੈਸ ਨੋ।
ਇੱਕ ਵਾਰੀ ਝਾਤੀ ਮਰਾ ਦਿਓ ਜੀ।
ਚਲੋ ਠੀਕ ਆ, ਬਸ ਲੈ ਜਾਓ ਇਹਨੂੰ।
ਸਕਰੀਨਸ਼ਾਟ।
ਬਸ ਠੀਕ ਆ। ਕੀ ਆ,
ਹਾਂਜੀ ਸੰਦੀਪ ਵੀਰ ਜੀ, ਇਹ ਵੀ ਸੂਈ ਹੈ ਜੀ।
ਇਹਨੂੰ ਕਿੰਨਾ ਟਾਈਮ ਹੋ ਗਿਆ ਜੀ?
ਇਹਨੂੰ ਸੰਦੀਪ ਵੀਰ 12 14 ਦਿਨ ਹੋ ਗਏ ਆ ਤੇ ਦੁੱਧ ਝੋਟੀ ਥੱਲੇ 17 ਕਿਲੋ ਤਿਆਰ ਆ ਤੇ ਮੂੰਹੋਂ ਚਾਰ ਦੰਦ ਆ ਜੇ, ਪਹਿਲਣ ਕੱਟੀ ਆ।
ਅੱਛਾ, ਠੀਕ ਆ। ਚਾਰ ਦੰਦ ਦਾ।
ਪਿਆਰੀ ਵੇਖੋ ਕਿੰਨੀ ਆ। ਤੋਰੀ
ਤੋਰੋ ਜੀ। ਲਓ ਜੀ, ਦੇਖੋ ਬਹੁਤ ਸੋਹਣੀ ਜੋ ਵੱਡੀ ਝੋਟੀ ਜੀ, ਪੂਰੀ ਜ਼ਬਰਦਸਤ। ਦੇਖੋ ਜੀ, ਐ ਚਵਾ ਚੂੰ ਵਧੀਆ ਬਾਈ ਜੀ ਹੈ।
ਕੁਆਲ। ਹਾਂ, ਇੱਕ ਨੰਬਰ, ਜਿਹਨੂੰ ਇੱਕ ਨੰਬਰ ਕਹਿੰਦੇ ਆ, ਉਹ ਚਵਾਈ ਆ।
ਚਲੋ ਹਾਂਜੀ, ਬਸ ਠੀਕ ਆ।
ਛੱਡ ਦੇ ਰੱਸਾ, ਛੱਡ ਦੇ ਭਾਵੇਂ। ਪਿਆਰੀ ਬਹੁਤ ਸੋਹਣੀ ਆ ਝੋਟੀ ਹਰਿਆਣੇ ਦੀ।
ਹਾਂ ਵੇਲੇ ਇੱਥੇ ਹੀ ਸੀਲ ਪਾਉਣਾ ਪਤਾ ਲੱਗਦਾ ਪਿਆ ਜੀ ਹਨਾ।
ਹਾਂ, ਪਿੱਠ ਪੁੜਾ ਥਣ ਚੱਡਾ ਕਿੱਥੇ ਝੋਟੀ ਨੂੰ ਲੱਗਾ, ਨੋਕ ਵਾਲਾ ਥਣ ਲੱਗਾ ਸੰਦੀਪ ਵੀਰ।
ਇਹਦੀ ਫਿਰ ਬਾਈ ਜੀ ਕੀਮਤ?
ਇਹਦੀ ਤੇ ਇੱਕ ਝੋਟੀ ਹੋਰ ਆ ਸੰਦੀਪ ਵੀਰ, ਉਹਨਾਂ ਦੀ ਮੁੱਲ ਜਿਹੜਾ ਵਾ ਆਪਾਂ ਫੋਨ ਤੇ ਕਰਾਂਗੇ ਝੋਟੀ।
ਅੱਜ ਫੋਨ ਤੇ ਕਰੋਗੇ ਜੀ?
ਇੱਕ ਵਾਰੀ ਝਾਤੀ ਮਰਵਾ ਦਿਓ ਝੋਟੀ।
ਠੀਕ ਆ। ਲਓ ਜੀ, ਇਹ ਫੋਨ ਤੇ ਹੋਊਗਾ ਜੀ ਮੁੱਲ, ਤੇ ਲੇਵਲ ਨੂੰ ਚੈੱਕ ਕਰ ਲਓ। ਬਾਕੀ ਝੋਟੀ ਇੱਥੇ ਅੱਗੇ ਵੇਖਿਆ ਜੀ ਇੱਕ ਵਾਰੀ। ਚਲੋ ਲੈ ਜਾਓ ਜੀ, ਤੋਰ ਲਓ, ਲੈ ਜਾਓ ਤੋਰ ਕੇ ਅੰਦਰ ਹੀ।
ਇੱਕ ਵਾਰੀ ਫੇਰ ਤੋਰ ਦਿਓ, ਫੇਰ ਤੋਰ।
ਠੀਕ ਆ।
ਪਿਆਰੀ ਬਹੁਤ ਆ ਝੋਟੀ,
ਹਾਂਜੀ ਹਾਂ।
ਨਿੱਕੇ ਨਿੱਕੇ ਤੋਲੇ ਤੇ।
ਕਿਹੜੇ ਇਲਾਕੇ ਦਾ ਮਾਲ ਆ ਜੀ ਫਿਰ ਇਹ ਕੀ ਜੀ?
ਹਰਿਆਣਾ ਜੀ ਸੰਦੀਪ।
ਹਰਿਆਣਾ ਹੀ।
ਮੈਨੂੰ ਇੰਨਾ ਉਮੀਦ ਨਹੀਂ ਸੰਦੀਪ ਵੀਰ, 19 20 ਕਿਲੋ ਲੱਗ ਝੋਟੀ ਹੱਥ ਮਾਰ ਦੂ।
ਹਾਂਜੀ ਹਾਂਜੀ, ਠੀਕ ਆ।
ਦੁੱਧ ਨੂੰ ਬਹੁਤ ਖੁੱਲੀ, ਬਹੁਤ ਸੋਹਣੀ ਖੁੱਲੀ।
ਅੱਛਾ ਜੀ, ਚਲੋ
ਲੈ ਜਾਓ, ਲੈ ਜਾਓ।
ਜੀ।
ਇਹ ਸੰਦੀਪ ਵੀਰ ਜੀ ਦੂਸਰਾ ਸੂਆ ਝੋਟੀ ਹੈ ਜੀ।
ਦੂਸਰਾ ਸੂਆ।
ਹਾਂ, ਇਹਦੇ ਥੱਲੇ ਸਟਾਰਟਿੰਗ ਹੀ ਬਹੁਤ ਸੋਹਣੀ ਦੁੱਧ ਦੀ 16 17 ਕਿਲੋ ਦੀ ਆ।
ਹਾਂਜੀ। ਅੱਛਾ
21 22 ਕਿਲੋ ਦਾ ਰਿਕਾਰਡ ਹੈ ਝੋਟੀ ਦਾ ਮਾਲਕਾਂ ਦੇ। 18 19 ਕਿਲੋ ਪਹਿਲੇ ਸੂਏ ਕੱਟੀ ਨੇ ਦੁੱਧ ਭਰਿਆ ਨੇ।
ਅੱਛਾ, 21 22 ਕਿਲੋ ਰਿਕਾਰਡ ਆ ਜੀ ਹੈ।
ਹਾਂ, ਝੋਟੀ ਪਿਆਰੀ ਵੇਖੋ ਕਿੰਨੀ ਆ ਸੰਦੀਪ ਵੀਰ।
ਵਾਹ ਜੀ ਵਾਹ, ਝੋਟੀ ਵੀ ਫਿਰ ਬਾਜੀ ਜ਼ਬਰਦਸਤ ਆ ਪੂਰੀ।
ਨਾ ਛੱਡ ਰਹਾ।
ਰਹਿਣ ਦਿਓ, ਰਹਿਣ ਦਿਓ, ਰਹਿਣ ਐਂਡ ਬਿਲਕੁਲ ਜੈਡ ਬਲੈਕ ਹੈ ਜੀ।
ਬਿਲਕੁਲ ਜੈਡ ਬਲੈਕ, ਬੱਚਾ ਵੀ ਜੈਡ।
ਹੁਣ ਇਸ ਟਾਈਮ ਦੁੱਧ ਕਿੰਨੇ ਦੀ ਤਿਆਰ ਹੈ ਜੀ?
ਸੰਦੀਪ ਵੀਰ ਜੀ, ਇਹਦੀ 20 ਕਿਲੋ ਦੀ ਤਾਂ ਗਰੰਟੀ ਦਵਾਂਗੇ, ਪਲੱਸ ਚੱਲੇ ਉਹ ਆਪਾਂ ਕਹਿ ਨਹੀਂ ਸਕਦੇ।
ਅੱਛਾ, ਇਹਨੂੰ ਤੋਰ ਲਓ। ਅੱਛਾ, ਬਸ ਠੀਕ ਹੈ। ਲਓ ਜੀ,
ਬਹੁਤ ਸੋਹਣੀ ਝੋਟੀ।
ਇੱਕੋ ਰੰਗ ਹੈ ਤੇ ਬਹੁਤ ਦੁੱਧ ਵਾਲੀ ਝੋਟੀ ਹੈ, ਬਹੁਤ ਨਸਲ ਹੈ ਝੋਟੀ ਦੀ।
ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ।
ਛੱਡ ਦਿਓ ਜੀ, ਛੱਡ ਦਿਓ, ਛੱਡ ਦਿਓ।
ਬੱਚੇ ਤੇ ਇੱਕ ਵਾਰੀ ਕੱਢ ਦਿਓ ਫੇਰ ਭਾਵੇਂ ਕੱਢ ਦੇ। ਹਾਂ,
ਹਾਂਜੀ ਹਾਂਜੀ, ਪਰ ਵੇਖੋ ਜੀ
ਲੇਵੇ ਦਾ ਡਿਜ਼ਾਈਨ ਨਹੀਂ, ਫੁੱਟ ਫੁੱਟ ਤੇ ਥਣ ਲੱਗਾ ਸੰਦੀਪ ਵੀਰ।
ਬਿਲਕੁਲ ਬਿਲਕੁਲ, ਨਾਲੇ ਪੂਰੀ ਸੰਭਾਲ ਕੀਤੀ ਹੈ ਬਾਈ ਜੀ, ਸੰਭਾਲ ਆ ਬਿਲਕੁਲ।
ਬਹੁਤ ਪਿਆਰਾ ਸਰੀਰ ਦਾ ਡਿਜ਼ਾਈਨ, ਸਰੀਰ ਦਾ ਫੇਸ ਬਿਊਟੀ ਸਾਰਾ ਕੁਝ ਬਹੁਤ ਸੋਹਣਾ ਝੋਟੀ ਦਾ। ਇਹਦਾ ਵੀ ਸੰਦੀਪ ਵੀਰ ਮੁੱਲ ਫੋਨ ਤੇ ਹੀ ਕਰਾਂਗੇ ਝੋਟੀ।
ਅੱਛਾ, ਇਹ ਵੀ ਫੋਨ ਤੇ ਆਊਗਾ।
ਹਾਂ, ਦੋ ਝੋਟੀਆਂ ਦਾ ਮੁੱਲ ਫੋਨ ਤੇ ਕਰਾਂਗੇ।
ਚਲੋ ਜੀ, ਠੀਕ ਆ, ਲੈ ਜਾਓ ਫਿਰ ਜੀ।
ਲੈ ਜਾਓ ਜੀ ਉਹਨੂੰ। ਇਹ ਵੀ ਸੰਦੀਪ ਵੀਰ ਸੂਈ ਹੈ ਜੀ।
ਹਾਂਜੀ,
ਦੁੱਧ ਇਹਦੇ ਥੱਲੇ 15 ਕਿਲੋ ਹੁਣ ਤਿਆਰ ਹੈ ਕੰਡੇ ਵਾਲਾ।
ਅੱਛਾ, ਹੁਣ ਤਿਆਰ ਆ 15 ਕਿਲੋ ਜੀ। ਠੀਕ ਆ, ਬਿਲਕੁਲ ਤਾਜ਼ੀ ਹੈ ਨਾ ਜੀ ਇਹ ਵੀ?
ਇਹਨੂੰ ਸੰਦੀਪ ਵੀਰ 15 ਕੁ ਦਿਨ ਹੋ ਗਏ, 12 13 ਦਿਨ, 15 ਕੁ ਦਿਨ ਨੀਅਰ ਅਬਾਊਟ ਹੋ ਗਏ।
ਠੀਕ ਆ।
ਬਹੁਤ ਸੋਹਣੀ ਝੋਟੀ, 6 ਦੰਦ ਹੈ, ਦੂਸਰਾ ਸੂਆ ਵਾ।
ਹੂੰ ਹੂੰ ਹੂੰ
ਚਲੋ ਲੇਵੇ ਦਾ ਵਿਖਾ ਦਿਓ ਜੀ।
ਇਹਦੀ ਬਾਜੀ ਫਿਰ ਕੀਮਤ ਕੀ ਹੈ ਜੀ?
ਇਹ ਵੀ ਸੰਦੀਪ ਵੀਰ 180 ਦੀ ਦੇ ਦਾਂਗੇ ਜੀ।
ਹਾਂਜੀ, 1,80,000 ਦੀ ਹੈ।
ਹਾਂ, 1,80,000 ਦੀ ਦੇ ਦਾਂਗੇ।
ਚਲੋ ਠੀਕ ਆ,
ਬਹੁਤ ਸੋਹਣੀ ਝੋਟੀ, ਚੋਣ ਚਾਣ ਬਹੁਤ ਟੌਪ ਦੀ ਲੱਗੀ ਇਹਨੂੰ।
ਬਸ ਠੀਕ ਹੈ ਜੀ,
ਹਾਈਟ ਹੂਈਟ ਬਹੁਤ ਪਿਆਰੀ ਹੈ ਝੋਟੀ ਦੀ।
ਬਸ ਆਹੀ ਹੈ ਜੀ।
ਹਾਂਜੀ ਸੰਦੀਪ ਵੀਰ ਜੀ।
ਚਲੋ ਦੇਖੋ ਜੀ, ਆਹੀ ਝੋਟੇ ਸੇਲ ਆ ਜੀ, ਬਾਕੀ ਇੱਥੇ ਆ ਕੇ ਯਾਰ ਵੇਖਿਆ ਜੀ ਤੇ ਹਨਾ ਜੀ, ਤੇ ਬਾਕੀ ਚੁਆਈ ਕਰੋ, ਪਾਸ ਕਰੋ, ਚੈੱਕ ਕਰੋ, ਹੁਣ ਤੁਹਾਡਾ ਹੱਕ ਬਣਦਾ ਜੀ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਅਮਰ ਜੀ ਫਿਰ ਬੋਲ ਦਿਓ ਫਿਰ ਨੰਬਰ ਤੇ ਆਪਣਾ।
ਸੰਦੀਪ 95011 2005, 95011 2005, ਫਤਿਹਗੜ੍ਹ ਚੂੜੀਆਂ, ਡਿਸਟ੍ਰਿਕਟ ਗੁਰਦਾਸਪੁਰ।
ਹਾਂਜੀ, ਠੀਕ ਆ,
ਅੰਮ੍ਰਿਤਸਰ ਇੱਥੋਂ 18 17 ਕਿਲੋਮੀਟਰ ਪੈ ਜਾਂਦਾ ਜੀ ਤੇ ਬਟਾਲਾ ਵੀ ਆਪਾਂ ਨੂੰ 18 17 ਕਿਲੋਮੀਟਰ ਪੈ ਜਾਂਦਾ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।